पोर्टो वाला 3.5 किलो आते है कल रात बारिश से बंद है तो देख लीजिए से सोज जाएगी होगी चाहिए होगी 25 नॉर्मल के वक्त के वक्त पर कोई अंदर है बट वही मतलब नॉर्मल है फर्स्टली तो साड़ी लें ऑलमोस्ट 6 मंथ्स फोर में कर सकते हैं कोई दूसरा वेदली या सूट के कपड़े करेंगे तो ये तो बना के जल्दी बन जाएगा वोटिंग में ये वाली ਸਰ ਅਜ ਡੀਰੋਸੀ ਹਸਪੀਟਲ ਨਾਲ ਇੱਥੇ ਕਿਤੇ ਕੀ ਇਹ ਉਹਦਾ ਦੇਖੋ ਅੱਜ ਜਿਵੇਂ ਮਾਨ ਸਾਹਿਬ ਦੇ ਨਿਸਾ ਨਿਰਦੇਸ਼ ਹੇਠ ਤੇ ਡਾਕਟਰ ਬਲਵੀਰ ਜੀ ਜਿਹੜੇ ਸਿਹਤ ਮੰਤਰੀ ਸਾਡੇ ਉਹਨਾਂ ਦੀ ਨਿਸਾ ਨਿਰਦੇਸ਼ ਹੇਠ ਅਸੀਂ ਵੀ ਇੱਕ ਜਿਹੜੇ ਉਹਨਾਂ ਟੀਮ ਦਾ ਮੈਂਬਰ ਬਣ ਕੇ ਵੱਖ-ਵੱਖ ਜਿਹੜੇ ਹਸਪੀਟਲਾਂ ਤੇ ਅਚਨਚੇਤ ਦੌਰਾ ਕਰ ਰਹੇ ਹਾਂ ਸੋ ਅੱਜ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਕਿਉਂਕਿ ਇੱਕ ਮੌਸਮ ਇੰਨਾ ਖਰਾਬ ਹੋਣ ਦੇ ਬਾਵਜੂਦ ਵੀ ਕਾਫੀ ਜਿਹੜੇ ਜਿਹੜੇ ਸਾਰੇ ਡਾਕਟਰ ਸਾਹਿਬਾਨ ਨੇ ਉਹ ਹਾਜ਼ਰ ਪਾਏਗੇ ਇੱਥੇ ਬਹੁਤ ਵਧੀਆ ਲੱਗਿਆ ਤੇ ਪੇਸ਼ੈਂਟਰ ਨਾਲ ਗੱਲਬਾਤ ਹੋਈ ਹੈ ਤੇ ਉਹ ਪੇਸ਼ੈਂਟ ਬਹੁਤ ਖੁਸ਼ ਸੀਗੇ ਮੇਰੇ ਨਾਲ ਇਸੇ ਨੂੰ ਸਾਬ ਖੜੇ ਆ ਸੋ ਅੱਛਾ ਲੱਗਿਆ ਇੱਥੇ ਆ ਕੇ ਕਿਉਂਕਿ ਸਰਕਾਰ ਦਾ ਜੋ ਮੁੱਖ ਮਹੱਤਵ ਹੈ ਸਿਹਤ ਜਿਹੜਾ ਤੰਦਰੁਸਤ ਪੰਜਾਬ ਬਣਾਉਣਾ ਸੋ ਉਸ ਵੱਲ ਵੱਧੇ ਕਦਮ ਜਿਹੜੇ ਬੜੇ ਸਾਰਥਕ ਸਿੱਧ ਹੋ ਰਹੇ ਨੇ ਸੋ ਮਾਨ ਸਾਹਿਬ ਦੇ ਜਿਹੜਾ ਸੁਪਨਾ ਹੈ ਉਹ ਸਾਕਾਰ ਹੋ ਰਿਹਾ ਹੈ ਸਰ ਜਿਸ ਤਰ੍ਹਾਂ ਪਿਛਲੇ ਦਿਨੀ ਜਿਹੜੀ ਐਂਬੂਲੈਂਸ ਦੀ ਵੀ ਕੋਈ ਗੱਲ ਆਈ ਸੀਗੀ ਤੇ ਹੁਣ ਜਿਹੜੀਆਂ ਨਵੀਆਂ ਐਂਬੂਲੈਂਸਾਂ ਵੀ ਦਿੱਤੀਆਂ ਨੇ ਸਰਕਾਰ ਦੇ ਦੁਆਰਾ ਦੇਖੋ ਪਹਿਲਾਂ 58 ਐਂਬੂਲੈਂਸ ਪਹਿਲਾਂ ਦਿੱਤੀਆਂ ਸੀਗੀਆਂ ਤੇ 56 46 ਜਿਹੜੀਆਂ ਹੁਣ ਦਿੱਤੀਆਂ 104 ਐਂਬੂਲੈਂਸ ਜਿਹੜੀਆਂ ਹੁਣ 2 ਸਾਲ ਦੇ ਵਿੱਚ ਵਿੱਚ ਜਿਹੜੀਆਂ ਨਵੀਆਂ ਆਈਆਂ ਸੋ ਮੈਨੂੰ ਇਹ ਵੀ ਖੁਸ਼ੀ ਹੋ ਰਹੀ ਆ ਦੱਸਦੇ ਹੋਏ ਕਿਉਂਕਿ ਮੇਰੇ ਆਪਣੇ ਹਲਕੇ ਤੇ ਮੇਰੇ ਆਪਣੇ ਪਿੰਡ ਕਪੂਰੀ ਦੇ ਵਿੱਚ ਵੀ ਇੱਕ ਐਂਬੂਲੈਂਸ ਦਿੱਤੀ ਗਈ ਆ ਸੋ ਇੱਥੇ ਡੇਰਾਬਸੀ ਚ ਵੀ ਜਿਹੜੀ ਆ ਐਂਬੂਲੈਂਸ ਪਹਿਲਾਂ ਵਿੱਚ ਨੂੰ ਦਿੱਕਤ ਆ ਗਈ ਸੀ ਕਿ ਵੀ ਕੋਈ ਪ੍ਰੋਬਲਮ ਆ ਰਹੀ ਸੀ ਵੀ ਘਾਟ ਹੈ ਤੇ ਇੱਥੇ ਵੀ ਦੋ ਐਂਬੂਲੈਂਸ ਜਿਹੜੀਆਂ ਉਹ ਦਿੱਤੀਆਂ ਗਈਆਂ। ਹਾਂ ਸਰ ਅੱਜ ਜਿਹੜੇ ਮਰੀਜ਼ਾਂ ਦੇ ਨਾਲ ਮਿਲੇ ਉਹ ਕਿਸ ਤਰ੍ਹਾਂ ਦਾ ਜਿਹੜਾ ਫੀਡਬੈਕ ਰਿਹਾ। ਫੀਡਬੈਕ ਬਹੁਤ ਵਧੀਆ ਰਿਹਾ ਕਿਉਂਕਿ ਮਨ ਨੂੰ ਤਸੱਲੀ ਹੁੰਦੀ ਹੈ ਖੁਸ਼ੀ ਹੁੰਦੀ ਹੈ ਜਦੋਂ ਤੁਹਾਡਾ ਆਪਣਾ ਕਰਿਆ ਕੰਮ ਤੇ ਲੋਕ ਆਪਣੇ ਮੂੰਹੋਂ ਆਮ ਮਹਾਰੇ ਦੱਸਣ ਵੀ ਜੋ ਸਰਕਾਰ ਕੰਮ ਕਰ ਰਹੀ ਹੈ ਬਹੁਤ ਹੀ ਵਧੀਆ ਕਰ ਰਹੀ ਹੈ ਕਿਉਂਕਿ ਸਿਹਤ ਤੰਦਰੁਸਤ ਪੰਜਾਬ ਹੋਵੇ ਤਾਂ ਹੀ ਰੰਗਲਾ ਪੰਜਾਬ ਹੋ ਸਕਦਾ ਸੋ ਬਹੁਤ ਹੀ ਵਧੀਆ ਜਿਹੜਾ ਸਾਨੂੰ ਅੱਛਾ ਜਿਹੜਾ ਰਿਸਪੌਂਸ ਮਿਲਿਆ ਲੋਕਾਂ ਤੋਂ। ਠੀਕ। ਠੀਕ।